ਹੁਣ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਥਾਂ ਹਸਪਤਾਲ ਵਿੱਚ ਸਫਾਈ ਕਰਮਚਾਰੀ ਹੀ ਮਰੀਜ਼ਾਂ ਦਾ ਇਲਾਜ ਕਰਦੇ ਨਜ਼ਰ ਆ ਰਹੇ ਹਨ। ਅਜਿਹਾ ਮਾਮਲਾ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੀ ਸਬ ਡਿਵੀਜ਼ਨ ਤਪਾ ਮੰਡੀ ਦੇ ਸਰਕਾਰੀ ਹਸਪਤਾਲ ਤੋਂ ਸਾਹਮਣੇ ਆਇਆ ਹੈ। ਜਦ ਸਰਕਾਰੀ ਹਸਪਤਾਲ ਤਪਾ ਵਿੱਚ ਆਪਣੇ ਗੋਡਿਆਂ ਦਾ ਆਪਰੇਸ਼ਨ ਕਰਵਾਉਣ ਆਈ ਔਰਤ ਦੇ ਇਲਾਜ ਦੌਰਾਨ ਗਲਤ ਇੰਜੈਕਸ਼ਨ ਲੱਗਣ ਕਾਰਨ ਕੁਝ ਮਿੰਟਾਂ ਵਿੱਚ ਹੀ ਉਸ ਦੀ ਤੜਫ-ਤੜਫ ਕੇ ਮੌਤ ਹੋ ਗਈ। ਜਿਸ ਕਾਰਨ ਪੀੜਿਤ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੂੰ ਇਕੱਠੇ ਹੋ ਕੇ ਸਰਕਾਰੀ ਹਸਪਤਾਲ ਤਪਾ ਦੇ ਗੇਟ ਬਾਹਰ ਤਪਾ ਪੱਖੋ ਕੈਂਚੀਆਂ ਰੋਡ ਉੱਤੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਇਸ ਮੌਕੇ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕਰਦੇ ਹੋਏ ਮ੍ਰਿਤਕ ਔਰਤ ਦੇ ਪੁੱਤਰ ਸੇਵਕ ਸਿੰਘ ਅਤੇ ਗੁਰਪ੍ਰੀਤ ਸਿੰਘ ਸਮੇਤ ਪਿੰਡ ਵਾਸੀਆਂ ਨੇ ਦੋਸ਼ ਲਾਉਂਦੇ ਕਿਹਾ ਕਿ ਉਹਨਾਂ ਦੀ 55 ਸਾਲ ਦੀ ਮਾਤਾ ਜੀਤੋ ਦੇਵੀ, ਜੋ ਨੇੜਲੇ ਪਿੰਡ ਪੱਖੋ ਕੈਂਚੀਆਂ ਤੋਂ ਆਪਣੇ ਗੋਡਿਆਂ ਦੇ ਆਪਰੇਸ਼ਨ ਕਰਾਉਣ ਲਈ ਕੱਲ੍ਹ ਸਵੇਰੇ 8 ਵਜੇ ਸਰਕਾਰੀ ਹਸਪਤਾਲ ਤਪਾ ਪਹੁੰਚੇ ਸਨ, ਜਿਸ ਦੀ ਹਾਲਤ ਬਹੁਤ ਹੀ ਵਧੀਆ ਸੀ ਅਤੇ ਸਵੇਰੇ 10 ਵਜੇ ਡਾਕਟਰ ਉਹਨਾਂ ਨੂੰ ਆਪਰੇਸ਼ਨ ਲਈ ਅੰਦਰ ਲੈ ਗਏ ਅਤੇ 12 ਵਜੇ ਡਾਕਟਰਾਂ ਨੇ ਆਪਰੇਸ਼ਨ ਤੋਂ ਬਾਅਦ ਬਾਹਰ ਵਾਰਡ ਵਿੱਚ ਲਿਆਂਦਾ ਗਿਆ। ਜਿਸ ਤੋਂ ਬਾਅਦ ਇੱਕ ਸਫਾਈ ਕਰਮਚਾਰੀ ਵੱਲੋਂ ਵਾਰਡ ਵਿੱਚ ਆ ਕੇ ਇਲਾਜ ਦੌਰਾਨ ਉਹਨਾਂ ਦੀ ਮਾਤਾ ਦੇ ਇੰਜੈਕਸ਼ਨ ਲਾਉਣ ਲੱਗਾ ਤਾਂ ਉਹਨਾਂ ਕਿਹਾ ਕਿ ਤੂੰ ਡਾਕਟਰ ਤਾਂ ਨਹੀਂ, ਜਿਸ ਨਾਲ ਉਹਨਾਂ ਨੇ ਮੌਕੇ ਤੇ ਡਾਕਟਰ ਨੂੰ ਇਸ ਬਾਰੇ ਪਤਾ ਕੀਤਾ ਤਾਂ ਉਹਨਾਂ ਕਿਹਾ ਕਿ ਇਹ ਵਿਅਕਤੀ ਹੀ ਇੰਜੈਕਸ਼ਨ ਲਾਉਂਦਾ ਹੈ। ਜਿੱਥੇ ਉਹਨਾਂ ਨੇ ਇੰਜੈਕਸ਼ਨ ਲਾਉਣ ਤੋਂ ਰੋਕਿਆ ਵੀ, ਪਰ ਉਸ ਵਿਅਕਤੀ ਨੇ ਉਹਨਾਂ ਦੀ ਮਾਤਾ ਦੇ ਧੱਕੇ ਨਾਲ ਇੰਜੈਕਸ਼ਨ ਲਾ ਦਿੱਤਾ। ਇੰਜੈਕਸ਼ਨ ਲਾਉਂਦੇ ਸਮੇਂ ਹੀ ਉਸ ਦੀ ਮਾਤਾ ਦੇ ਮੂੰਹ ਵਿੱਚੋਂ ਝੱਗ ਆਉਣੀ ਸ਼ੁਰੂ ਹੋ ਗਈ ਅਤੇ ਉਸ ਦੀ ਮਾਤਾ ਕੰਬਣ ਲੱਗ ਪਈ ਅਤੇ ਕੁਝ ਹੀ ਮਿੰਟਾਂ ਵਿੱਚ ਉਹਨਾਂ ਦੀ ਮਾਤਾ ਦੀ ਤੜਫ-ਤੜਫ ਕੇ ਮੌਤ ਹੋ ਗਈ। ਜਿਸ ਤੋਂ ਬਾਅਦ ਪੀੜਿਤ ਪਰਿਵਾਰਕ ਮੈਂਬਰਾਂ ਨੇ ਕਈ ਵਾਰ ਸਰਕਾਰੀ ਹਸਪਤਾਲ ਦੇ ਡਾਕਟਰਾਂ ਨੂੰ ਵਾਰ-ਵਾਰ ਫੋਨ ਕਰਦੇ ਰਹੇ, ਪਰ ਕੋਈ ਵੀ ਡਾਕਟਰ ਮੌਜੂਦ ਨਹੀਂ ਦੱਸਿਆ। ਇਸ ਘਟਨਾ ਤੋਂ ਬਾਅਦ ਪੀੜਿਤ ਪਰਿਵਾਰਕ ਮੈਂਬਰਾਂ ਨੇ ਆਪਣੀ ਮਾਂ ਦੀ ਹੋਈ ਮੌਤ ਤੋਂ ਬਾਅਦ ਇਕੱਠੇ ਹੋ ਕੇ ਪਿੰਡ ਵਾਸੀਆਂ ਦੇ ਕਿਸਾਨ ਜਥੇਬੰਦੀਆਂ ਨਹੀਂ ਇਕੱਠੇ ਹੋ ਕੇ ਸਰਕਾਰੀ ਹਸਪਤਾਲ ਤਪਾ ਦੇ ਗੇਟ ਬਾਹਰ ਸੜਕ ਉੱਪਰ ਰੋਸ ਧਰਨਾ ਲਾ ਦਿੱਤਾ। ਧਰਨਾ ਲਾ ਕੇ ਪੀੜਿਤ ਪਰਿਵਾਰਕ ਮੈਂਬਰਾਂ ਨੇ ਸਿਹਤ ਵਿਭਾਗ ਦੇ ਘਟੀਆ ਪ੍ਰਬੰਧਾਂ ਖਿਲਾਫ ਵੀ ਆਪਣਾ ਰੋਸ ਪ੍ਰਗਟ ਕਰਦੇ ਕਿਹਾ ਕਿ ਡਾਕਟਰਾਂ ਦੀ ਥਾਂ ਤੇ ਸਰਕਾਰੀ ਹਸਪਤਾਲ ਵਿੱਚ ਸਫਾਈ ਕਰਨ ਵਾਲੇ ਮਰੀਜ਼ਾਂ ਨੂੰ ਇੰਜੈਕਸ਼ਨ ਲਾ ਰਹੇ ਹਨ, ਜਿਨ੍ਹਾਂ ਕਾਰਨ ਉਹਨਾਂ ਦੀ ਮਾਂ ਦੀ ਮੌਤ ਹੋਈ ਹੈ। ਉੱਥੇ ਇਨਸਾਫ ਦੀ ਮੰਗ ਕਰਦੇ ਕਿਹਾ ਕਿ ਜਿਸ ਡਾਕਟਰ ਦੀ ਵੱਡੀ ਲਾਪਰਵਾਹੀ ਕਾਰਨ ਉਹਨਾਂ ਦੀ ਮਾਂ ਦੀ ਮੌਤ ਹੋਈ ਹੈ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਡਾਕਟਰ ਮੌਕੇ ਤੇ ਮੌਜੂਦ ਹੁੰਦਾ ਤਾਂ ਇਹ ਘਟਨਾ ਨਹੀਂ ਵਾਪਰਦੀ ਸੀ। ਉਹਨਾਂ ਇੰਜੈਕਸ਼ਨ ਲਾਉਣ ਵਾਲੇ ਵਿਅਕਤੀ ਦੀ ਪੜਤਾਲ ਕੀਤੀ ਤਾਂ ਪਤਾ ਲੱਗ ਗਿਆ ਕਿ ਉਹ ਸਰਕਾਰੀ ਹਸਪਤਾਲ ਵਿੱਚ ਸਫਾਈ ਕਰਮਚਾਰੀ ਹੈ, ਜੋ ਉਹਨਾਂ ਦੀ ਮਾਤਾ ਦੇ ਇੰਜੈਕਸ਼ਨ ਲਾਉਣ ਲਈ ਆਇਆ ਸੀ। ਇਸ ਘਟਨਾ ਮੌਕੇ ਪਹੁੰਚੇ ਮਹਾਂਕਾਵਟ ਸੰਘ ਪੰਜਾਬ ਦੇ ਪ੍ਰਧਾਨ ਤਰਲੋਚਨ ਬੰਸਲ ਨੇ ਵੀ ਧਰਨੇ ਵਿੱਚ ਪਹੁੰਚ ਕੇ ਪੀੜਿਤ ਪਰਿਵਾਰਕ ਮੈਂਬਰਾਂ ਨਾਲ ਹਮਦਰਦੀ ਕੀਤੀ। ਉੱਥੇ ਪੰਜਾਬ ਸਰਕਾਰ ਅਤੇ ਸਿਹਤ ਵਿਭਾਗ ਤੋਂ ਮਾਮਲੇ ਦੀ ਡੂੰਘਾਈ ਨਾਲ ਜਾਂਚ ਦੀ ਮੰਗ ਕਰਦੇ ਕਿਹਾ ਕਿ ਦੋਸ਼ੀ ਵਿਅਕਤੀ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਿਹਤ ਸੇਵਾਵਾਂ ਨੂੰ ਸਹੀ ਤਰੀਕੇ ਨਾਲ ਨਿਭਾਇਆ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਅਜਿਹੀ ਘਟਨਾ ਦੁਬਾਰੇ ਨਾ ਵਾਪਰ ਸਕੇ।
ਇਸ ਮਾਮਲੇ ਨੂੰ ਪੀੜਿਤ ਪਰਿਵਾਰਕ ਮੈਂਬਰ, ਪਿੰਡ ਵਾਸੀਆਂ ਅਤੇ ਕਿਸਾਨ ਜਥੇਬੰਦੀ ਦੇ ਆਗੂਆਂ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨੂੰ ਲੈ ਕੇ ਸੜਕ ਉੱਪਰ ਧਰਨਾ ਲਾ ਕੇ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਭਗਤਪੁਰਾ ਮੌੜ, ਡਿਸਟ੍ਰਿਕਟ ਬਰਨਾਲਾ, ਤਹਿਸੀਲ ਤਪਾ ਜੀ। ਮੈਂ ਸਿਵਲ ਹਸਪੀਟਲ ਦੇ ਵਿੱਚ ਜੀ ਮਾਤਾ ਦਾ ਗੋਡਿਆਂ ਦਾ ਇਲਾਜ ਕਰਾਉਣ ਲਈ ਆਇਆ ਸੀ ਜੀ। ਸੁਬਾਹ ਜੀ 8 ਵਜੇ ਆਏ ਸੀਗੇ ਤੇ 12 ਵਜੇ ਡਾਕਟਰ ਨੇ ਆਪਰੇਸ਼ਨ ਕੀਤਾ ਜੀ। ਉਦੋਂ ਬਾਅਦ 'ਚ ਸਾਨੂੰ ਵਾਰਡ ਦੇ ਵਿੱਚ ਭੇਜਤਾ। ਉਦੋਂ ਬਾਅਦ 'ਚ ਮਾਤਾ ਨੂੰ ਬੇਚੈਨੀ ਹੋਣ ਲੱਗ ਗਈ ਜੀ। ਟਰੀਟਮੈਂਟ ਇਹਨਾਂ ਨੇ ਸ਼ੁਰੂ ਕਰਤਾ ਜੀ, ਚੱਲਦੇ ਰਹੇ ਜੀ। ਉਦੋਂ ਬਾਅਦ 'ਚ ਸ਼ਾਮ ਨੂੰ 7 ਵਜੇ ਜੀ ਅਰਸ਼ਦੀਪ ਸਿੰਘ ਅਰਸ਼ੀ ਜੀ, ਇਹ ਮੇਰੀ ਮਾਤਾ ਦੇ ਇੰਜੈਕਸ਼ਨ ਲਾਉਣ ਆਇਆ। ਮੈਂ ਇਹਨਾਂ ਨੂੰ ਰੋਕਿਆ ਜੀ, ਮੈਂ ਕਿਹਾ ਮੈਨੂੰ ਤੁਸੀਂ ਡਾਕਟਰ ਨਹੀਂ ਜਾਪਦੇ। ਤੇ ਡਾਕਟਰ ਸਾਹਿਬ ਨਾਲ ਮੈਂ ਗੱਲ ਕੀਤੀ ਫੋਨ 'ਤੇ, ਮੈਂ ਕਿਹਾ ਜੀ ਕੋਈ ਡਾਕਟਰ ਤੋਂ ਮੇਰੀ ਮਾਤਾ ਦੇ ਟੀਕਾ ਲਵਾਓ ਜੀ, ਮੈਨੂੰ ਇਹ ਡਾਕਟਰ ਨਹੀਂ ਜਾਪਦੇ। ਗੁਰਸਰਨਦੀਪ ਸਿੰਘ ਸਿੱਧੂ ਨੇ ਮੈਨੂੰ ਕਿਹਾ ਵੀ ਜੀ ਸਾਰੇ ਵਾਰਡ ਦੇ ਵਿੱਚ ਇਹੀ ਇੰਜੈਕਸ਼ਨ ਲਾਉਂਦਾ ਜੀ। ਤੇ ਮੇਰੇ ਰੋਕਦਾ ਰੋਕਦਿਆਂ ਜੀ ਮੈਨੂੰ ਜਦੋਂ ਡਾਕਟਰ ਸਾਹਿਬ ਭੱਜ ਕੇ ਪਏ ਜੀ ਵੀ ਡਾਕਟਰ ਅਸੀਂ ਆ, ਵੀ ਮੈਂ ਭੇਜਿਆ ਗਾ, ਅਰਸ਼ਦੀਪ ਅਰਸ਼ੀ ਇੰਜੈਕਸ਼ਨ ਲਾਊਗਾ। ਉਹਦੇ ਇੰਜੈਕਸ਼ਨ ਲਾਉਂਦੇ ਲਾਉਂਦੇ ਜੀ ਮੇਰੀ ਮਾਤਾ ਦੀ ਕੰਬਣ ਲੱਗ ਗਏ, ਮੂੰਹ 'ਚ ਝੱਗ ਆਉਣ ਲੱਗ ਗਈ, ਇੰਜੈਕਸ਼ਨ ਬਾਹਰ ਨਹੀਂ ਕੱਢਿਆ, ਮੌਕੇ 'ਤੇ ਡੈਥ ਹੋ ਗਈ ਜੀ। ਵੀ ਮੇਰੀ ਮਾਤਾ ਨੂੰ ਅਸੀਂ ਗੋਡਿਆਂ ਦਾ ਟਰੀਟਮੈਂਟ ਕਰਦੇ ਚੰਗੇ ਭਲੇ ਲੈ ਕੇ ਆਏ ਸੀ, ਜਿਹੜੀ ਲੋਥ ਬਣ ਕੇ ਜਾ ਰਹੀ ਹੈ। ਮੇਰੀ ਪੰਜਾਬ ਸਰਕਾਰ ਅੱਗੇ ਇਹ ਮੰਗ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਮੇਰੀ ਮਾਤਾ ਬਾਗੀ, ਕੱਲ੍ਹ ਨੂੰ ਕਿਸੇ ਦੀ ਹੋਰ ਦੀ ਮਾਤਾ ਨਾ ਜਾਵੇ ਇੱਥੋਂ। ਅੱਜ ਸਾਡੇ ਨਾਲ ਜਿਹੜਾ ਹੋ ਗਿਆ ਵੀ ਮੈਂ ਪੰਜਾਬ ਸਰਕਾਰ ਅੱਗੇ ਵੱਡੇ ਵੱਡੇ ਵਾਅਦੇ ਕਰਦੀ ਆ, ਸਾਰੀ ਨਲਾਇਕੀ ਫੇਲ ਆ ਇਹਨਾਂ ਦੀ।
ਸਭ ਨਲਾਇਕੀ
ਵੱਡੇ ਵੱਡੇ ਵਾਅਦੇ ਜਿਹੜੇ ਕਰਦੇ ਆ ਸਭ ਫੇਲ ਆ ਇਹਨਾਂ ਦੇ ਜੀ। ਮੌਕੇ ਤੇ ਪੁਲਿਸ ਨੂੰ ਮੈਂ ਮੌਕਾ ਦਿਖਾਇਆ ਜੀ ਵੀ ਜਿਹੜੇ ਉਹ ਅਰਸ਼ਦੀਪ ਅਰਸ਼ੀ ਨੇ ਇੰਜੈਕਸ਼ਨ ਲਾਇਆਗਾ, ਮੇਰੇ ਕੋਲੇ ਉਹਨਾਂ ਦੀ ਵੀਡੀਓ ਆ। ਬਲਜੀਤ ਸਿੰਘ ਮੁਲਾਜ਼ਮ ਸੀਗੇ, ਉਹਨਾਂ ਨੂੰ ਮੈਂ ਦਿਖਾਈ ਆ ਵੀਡੀਓ ਸਾਰੀ ਜੀ, ਜਿਹੜੀ ਅਰਸ਼ਦੀਪ ਅਰਸ਼ੀ ਦੀ ਵੀਡੀਓ ਆ ਮੇਰੇ ਕੋਲੇ। ਮੈਂ ਡਾਕਟਰ ਸਾਹਿਬ ਨੂੰ ਕਿਹਾ ਵੀ ਇਹ ਬੰਦਾ ਮੈਨੂੰ ਕੋਈ ਇਹ ਡਾਕਟਰ ਨਹੀਂ ਜਾਪਦਾ, ਕਿ ਇਹ ਡਾਕਟਰ ਤੋਂ ਮੇਰੇ ਮਾਤਾ ਦੇ ਇੰਜੈਕਸ਼ਨ ਲਾਓ। ਉਹਨਾਂ ਦੇ ਇੰਜੈਕਸ਼ਨ ਲਾਉਂਦੇ ਲਾਉਂਦੇ ਮੇਰੀ ਮਾਤਾ ਦੀ ਮੌਕੇ ਤੇ ਮੌਤ ਹੋ ਗਈ ਜੀ। ਮੈਂ ਇਨਸਾਫ ਦੀ ਮੰਗ ਕਰਦਾਗਾ ਪੰਜਾਬ ਸਰਕਾਰ ਤੋਂ ਵੀ ਜਿਹੜਾ ਗੁਰਸਰਨਦੀਪ ਸਿੱਧੂ ਡਾਕਟਰ ਸੇਖੇ ਵਾਲਾ ਗਾ, ਵੀ ਉਹਨਾਂ ਨੂੰ ਸਖਤ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਦੀ ਮਾਤਾ ਨਾ ਮਰੇ ਜੀ। ਪੰਜਾਬ ਸਰਕਾਰ ਮੁਰਦਾਬਾਦ।
ਦੇਖੋ, ਇਹ ਪਰਿਵਾਰ ਜਿਹੜਾ ਹੈਗਾ ਆਪਦੀ ਮਾਤਾ ਦੇ ਗੋਡਿਆਂ ਦੇ ਆਪਰੇਸ਼ਨ ਲਈ ਆਏ ਸੀ। ਗੋਡਿਆਂ ਦਾ ਆਪਰੇਸ਼ਨ ਜਿਹੜਾ ਹੁੰਦਾ, ਕੋਈ ਜਾਨਲੇਵਾ ਨਹੀਂ ਹੁੰਦਾ, ਕੋਈ ਉਹਦੀ ਜਾਨ ਨੂੰ ਖਤਰਾ ਨਹੀਂ ਹੁੰਦਾ। ਇਹ ਪਰਿਵਾਰ ਸੁਣੋ ਸਾਡੇ ਮਹਾਕਾਵੜ ਸੰਘ ਨਾਲ ਜੁੜਿਆ ਹੋਇਆ। ਭਗਤਪੁਰਾ ਪਿੰਡ ਦੇ ਵਿੱਚ ਸ਼ਿਵ ਜੀ ਦੇ ਬਹੁਤ ਵੱਡੇ ਭਗਤ ਨੇ। ਇਹਨਾਂ ਦੀ ਮਾਤਾ ਦੇ ਆਪਰੇਸ਼ਨ ਤੋਂ ਬਾਅਦ ਇੱਕ ਵਿਅਕਤੀ ਜਿਹੜਾ ਡਾਕਟਰ ਨਹੀਂ ਸੀ, ਉਹਨੇ ਗਲਤ ਟੀਕਾ ਲਾਇਆ, ਜਿਹਦੇ ਕਰਕੇ ਇਹਨਾਂ ਦੀ ਮਾਤਾ ਦੀ ਡੈਥ ਹੋ ਗਈ। ਸਾਰੇ ਪਿੰਡ 'ਚ, ਸਾਰੀ ਮੰਡੀ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ, ਕਿਉਂਕਿ ਜਦੋਂ ਡਾਕਟਰ ਸਾਹਿਬਾਨ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਇਹਨਾਂ ਦੇ ਦੱਸਣ ਮੁਤਾਬਕ ਗੁਰਦੀਪ ਜੀ ਦੇ ਡਾਕਟਰਾਂ ਨੇ ਫੋਨ ਵੀ ਨਹੀਂ ਚੱਕਿਆ, ਸੰਪਰਕ ਵੀ ਨਹੀਂ ਕਰਿਆ, ਕਿਉਂਕਿ ਜਦੋਂ ਕਿਸੇ ਦਾ ਕੋਈ ਪਰਿਵਾਰ ਦਾ ਜੀਅ ਘਰੋਂ ਚਲਿਆ ਜਾਂਦਾ ਹੈ, ਉਹਦੇ ਤੇ ਪਹਾੜ ਡਿੱਗਦਾ ਹੈ। ਇਸ ਲਈ ਸਾਰੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਕੋਈ ਮਰਜ਼ੀ ਲੜਾਈ ਲੜਨੀ ਪਵੇ, ਅਸੀਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਉਹਦੇ ਬਾਰੇ ਮਤਲਬ ਮੈਨੂੰ ਰਾਤ ਨੂੰ ਪਤਾ ਲੱਗਿਆ ਸੀ ਤੇ ਮੈਂ ਉਸ ਤੋਂ ਬਾਅਦ ਐਸਐਮਓ ਸਾਹਿਬ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ ਇਸ ਕੇਸ ਦੇ। ਬਾਕੀ ਸਵੇਰੇ ਮੇਰੀ ਐਸਐਮਓ ਬਰਨਾਲਾ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਦੱਸਿਆ ਵੀ ਡੈੱਡ ਬੋਡੀ ਜਿਹੜੀ ਪੋਸਟਮਾਰਟਮ ਵਾਸਤੇ ਆਈ ਹੈ, ਉਹ ਪੋਸਟਮਾਰਟਮ ਬੋਰਡ ਵੱਲੋਂ ਕੀਤਾ ਜਾਊਗਾ। ਪੋਸਟਮਾਰਟਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਜਿਹੜੀ ਰਿਪੋਰਟ ਆਏਗੀ ਪੋਸਟਮਾਰਟਮ 'ਚ, ਮਤਲਬ ਕਾਜ਼ ਦਾ ਪਤਾ ਲੱਗੇਗਾ, ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਕਾਹਦਾ ਆਪਰੇਸ਼ਨ ਹੋਇਆ ਸੀ ਪੇਸ਼ੈਂਟ ਦਾ?
ਨੀ ਰਿਪਲੇਸਮੈਂਟ ਦਾ ਦੱਸਿਆ।
ਸਰ, ਜਿਸ ਤਰ੍ਹਾਂ ਪੇਰੈਂਟਸ ਵੱਲੋਂ ਕਿ ਉਹਨਾਂ ਦੇ ਘਰ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ ਕਲਾਸ 4 ਵੱਲੋਂ ਇੰਜੈਕਸ਼ਨ ਲਗਾਇਆ ਗਿਆ ਜਾਂ ਕੁਛ ਵੀ ਆ, ਉਹਦੇ ਕਰਕੇ ਡੈਥ ਹੋਈ ਹੈ, ਕੀ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੁਛ ਹੈਗਾ?
That is very less likely, ਪਰ ਆਪਾਂ ਫਿਰ ਵੀ ਮਤਲਬ ਮੈਂ ਐਸਐਮਓ ਨੂੰ ਫੈਕਟਸ ਵੈਰੀਫਾਈ ਕਰਨ ਨੂੰ ਕਿਹਾ।
ਮੈਮ, ਇੱਕ ਤਪਾ ਮੰਡੀ ਦੇ ਵਿੱਚ ਇੱਕ ਔਰਤ ਦੀ ਮੌਤ ਹੋਈ ਹੈ ਹਸਪੀਟਲ ਦੇ ਵਿੱਚ, ਕੀ ਕਹਿਣਾ ਚਾਹੁੰਦੇ, ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਸਾਡੇ ਸਾਹਮਣੇ ਨਾ ਇੱਕ ਮਾਮਲਾ ਆਇਆ ਹੈ। ਸਰਕਾਰੀ ਹਸਪਤਾਲ ਤਪਾ ਦੇ ਵਿੱਚ ਇੱਕ ਲੇਡੀ ਦਾ ਟਰੀਟਮੈਂਟ ਹੋ ਰਿਹਾ ਸੀ। ਉਹਦੇ ਵਾਰਸਾਂ ਵੱਲੋਂ ਬਿਆਨ ਦਿੱਤਾ ਜਾ ਰਿਹਾ ਵੀ ਜਿਹੜੀ ਇਲਾਜ ਦੇ ਦੌਰਾਨ ਉਸ ਮਾਤਾ ਦੀ ਮੌਤ ਹੋਈ ਹੈ ਅਤੇ ਇਸ ਤੱਥ ਬਾਰੇ ਜਿਹੜੇ ਵੀ ਉਹਨਾਂ ਦੇ ਬਿਆਨ ਹੈਗੇ ਨੇ, ਉਹਨਾਂ 'ਤੇ ਡੂੰਘੀ ਤਰ੍ਹਾਂ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਕਰਨ ਤੋਂ ਬਾਅਦ ਜਿਸ ਤਰ੍ਹਾਂ ਵੀ ਆਪਣੇ ਕੋਲ ਤੱਥ ਸਾਹਮਣੇ ਆਉਣਗੇ, ਉਸ ਤਰ੍ਹਾਂ ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ। ਹੈ। ਹਾਲੇ ਡੂੰਘਾਈ ਨਾਲ ਪੜਤਾਲ ਚੱਲ ਰਹੀ ਹੈ ਇਸ ਬਾਰੇ। ਜੋ ਵੀ ਬਿਆਨ ਸਾਡੇ ਸਾਹਮਣੇ ਦੇ ਰਹੇ ਨੇ ਉਹ ਵੀ ਲਾਪਰਵਾਹੀ ਨਾਲ ਉੱਥੇ ਮੌਤ ਹੋਈ ਹੈ, ਉਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ।